ਹੈਲੋ एवਰੀਵਨ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਅੱਜ ਦੀ ਕਲਾਸ 'ਚ। ਅੱਜ ਆਪਾਂ ਪੜ੍ਹਨ ਜਾ ਰਹੇ ਹਾਂ ਪੰਜਾਬ ਸਕੂਲ ਐਜੂਕੇਸ਼ਨ ਬੋਰਡ ਦੀ 10ਵੀਂ ਕਲਾਸ ਦੀ social studies ਦੀ ਕਿਤਾਬ ਤੇ ਉਹਦਾ History ਦਾ ਚੌਥਾ lesson, Contribution of Sikh Guru from Guru Angad Dev Ji to Guru Tegh Bahadur Ji. Chapter ਹੈਗਾ ਚੌਥਾ ਤੇ ਅੱਜ ਇਹਦਾ ਦੂਜਾ ਪਾਰਟ ਪੜਾਂਗੇ। ਪਹਿਲੇ ਪਾਰਟ ਦੀ ਵੀਡੀਓ ਮੈਂ ਆਲਰੇਡੀ ਅਪਲੋਡ ਕੀਤੀ ਹੋਈ ਹੈ, ਜੇ ਤੁਹਾਨੂੰ ਵਧੀਆ ਲੱਗੀ ਤਾਂ ਮੈਨੂੰ ਜ਼ਰੂਰ ਦੱਸਿਓ, ਫਿਰ ਆਪਾਂ ਹੋਰ ਚੈਪਟਰ ਦੀ ਵੀਡੀਓ ਵੀ ਬਣਾਵਾਂਗੇ। ਤਾਂ ਚਲੋ ਟਾਈਮ ਵੇਸਟ ਕੀਤੇ ਬਿਨਾਂ ਦੂਜਾ ਪਾਰਟ ਜਿਹੜਾ ਉਹ ਸ਼ੁਰੂ ਕਰਦੇ ਹਾਂ। ਤੇ ਇੱਥੇ ਜਿਹੜਾ ਹੈਗਾ ਦੱਸਿਆ ਗਿਆ ਹੈ ਵੀ ਗੁਰੂ ਹਰਗੋਬਿੰਦ ਜੀ ਦੁਆਰਾ ਸਿੱਖ ਧਰਮ ਦੇ ਪ੍ਰਚਾਰ ਅਤੇ ਮਜ਼ਬੂਤ ਤਕੜਾ ਕਰਨ ਦੇ ਲਈ ਉਹਨੂੰ ਹੋਰ ਕਿਹੜੀਆਂ-ਕਿਹੜੀਆਂ ਕੋਸ਼ਿਸ਼ਾਂ ਉਹਨਾਂ ਨੇ ਕੀਤੀਆਂ ਸੀ। ਦੇਖੋ, ਸ਼ਾਹਜਹਾਂ 1628 ਈਸਵੀ ਵਿੱਚ ਜਹਾਂਗੀਰ ਦੀ ਮੌਤ ਤੋਂ ਬਾਅਦ ਮੁਗਲ ਬਾਦਸ਼ਾਹ ਬਣਿਆ ਸੀ। ਤੇ ਨਾਲ ਦੀ ਨਾਲ ਇੱਥੇ ਦੱਸਿਆ ਗਿਆ ਵੀ ਗੁਰੂ ਜੀ ਦੇ ਨਾਲ ਉਹਦੇ ਜਿਹੜੇ ਰਿਸ਼ਤੇ ਸੀ ਉਹ ਤਣਾਅਪੂਰਨ ਸੀਗੇ, ਮਤਲਬ ਜ਼ਿਆਦਾ ਵਧੀਆ ਰਿਸ਼ਤੇ ਨਹੀਂ ਸੀ, ਠੀਕ ਹੈ। ਤੇ ਗੁਰੂ ਜੀ ਨੇ ਅੰਮ੍ਰਿਤਸਰ, ਲਹਿਰਾ ਤੇ ਕਰਤਾਰਪੁਰ ਜਿਹੜਾ ਹੈਗਾ ਉਸ ਦੀ ਲੜਾਈਆਂ ਲੜੀਆਂ। ਇਹਨਾਂ ਲੜਾਈਆਂ ਤੋਂ ਇਲਾਵਾ ਗੁਰੂ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਅਤੇ ਮਜ਼ਬੂਤੀ ਤਕੜਾ ਕਰਨ ਲਈ ਬਹੁਤ ਉਲੇਖਣਯੋਗ ਕੰਮ ਕੀਤੇ, ਜਿਵੇਂ ਗੁਰੂ ਹਰਗੋਬਿੰਦ ਜੀ ਵੱਲੋਂ ਕੀਰਤਪੁਰ ਸਾਹਿਬ ਦੀ ਸਥਾਪਨਾ। ਕਲੂਰ ਦੇ ਰਾਜਾ ਕਲਿਆਣ ਚੰਦ ਨੇ, ਜੋ ਗੁਰੂ ਜੀ ਦਾ ਭਗਤ ਸੀ, ਗੁਰੂ ਜੀ ਨੂੰ ਆਪਣੀ ਜ਼ਮੀਨ ਭੇਟ ਕਰ ਦਿੱਤੀ। ਇਸ ਜ਼ਮੀਨ ਤੇ ਗੁਰੂ ਜੀ ਨੇ ਕੀਰਤਪੁਰ ਸ਼ਹਿਰ ਦੀ ਸਥਾਪਨਾ ਕੀਤੀ। 1635 ਈਸਵੀ ਦੇ ਵਿੱਚ ਗੁਰੂ ਜੀ ਇੱਥੇ ਆ ਕੇ ਵਸ ਗਏ ਅਤੇ ਆਪਣੀ ਜ਼ਿੰਦਗੀ ਦੇ ਆਖਰੀ 10 ਸਾਲ ਇੱਥੇ ਹੀ ਧਰਮ ਦਾ ਪ੍ਰਚਾਰ ਕਰਦੇ ਬਿਤਾਏ। ਦੂਜਾ, ਗੁਰੂ ਹਰਗੋਬਿੰਦ ਜੀ ਦੀ ਧਰਮ ਪ੍ਰਚਾਰ ਯਾਤਰਾ। ਗੁਰੂ ਜੀ ਜੇਲ੍ਹ ਵਿੱਚੋਂ ਬਾਹਰ ਨਿਕਲਣ ਤੋਂ ਬਾਅਦ ਜਹਾਂਗੀਰ ਨਾਲ ਉਹਨਾਂ ਦੇ ਸੰਬੰਧ ਚੰਗੇ ਹੋ ਗਏ ਸੀ ਤੇ ਇਸ ਦੌਰਾਨ ਗੁਰੂ ਜੀ ਨੇ ਸਿੱਖ ਧਰਮ ਦੇ ਪ੍ਰਚਾਰ ਲਈ ਕਈ ਯਾਤਰਾਵਾਂ ਵੀ ਕੀਤੀਆਂ। ਲਾਹੌਰ ਵਿਖੇ ਡੇਰਾ ਸਾਹਿਬ ਗੁਰਦੁਆਰਾ ਆਪਣੇ ਪਿਤਾ ਗੁਰੂ ਅਰਜਨ ਦੇਵ ਜੀ ਦੀ ਯਾਦ ਵਿੱਚ ਵੀ ਬਣਵਾਇਆ। ਕਸ਼ਮੀਰ, ਗੁਜਰਾਤ, ਗੁਜਰਾਂਵਾਲਾ, ਨਾਨਕਮਤਾ, ਗੋਰਖਮਤਾ, ਉੱਤਰ ਪ੍ਰਦੇਸ਼, ਮਾਲਵਾ, ਤਖਤਪੁਰਾ, ਮੋਗਾ ਅਤੇ ਦਰੋਲੀ ਪਾਈ ਫਿਰੋਜ਼ਪੁਰ ਆਦਿ ਥਾਵਾਂ ਤੇ ਉਹਨਾਂ ਨੇ ਸੰਗਤਾਂ ਦੀ ਸਥਾਪਨਾ ਕੀਤੀ। ਅਗਲਾ, ਸਿੱਖ ਮਿਸ਼ਨਰੀਆਂ ਦੀ ਨਿਯੁਕਤੀ। 1635 ਈਸਵੀ ਤੱਕ ਗੁਰੂ ਜੀ ਲੜਾਈਆਂ ਵਿੱਚ ਕਾਫੀ ਰੁੱਝੇ ਰਹੇ, ਇਸ ਕਰਕੇ ਉਹਨਾਂ ਨੇ ਆਪਣੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਸਿੱਖ ਧਰਮ ਦੇ ਪ੍ਰਚਾਰ ਦੀ ਜ਼ਿੰਮੇਵਾਰੀ ਦਿੱਤੀ। ਅਲਮਸਤ, ਨਾਨਕਮਤਾ, ਫੁੱਲ, ਗੋਂਡਾ, ਇਹ ਜਿਹੜੇ ਮਤਲਬ ਅਲੱਗ-ਅਲੱਗ ਨਾਮ ਹੈ, ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿਵੇਂ ਹੈਗੇ ਨੇ। ਦੇਖੋ, ਅਲਮਸਤ, ਨਾਨਕਮਤਾ ਤੇ ਟਾਕਾ, ਫੁੱਲ ਅਤੇ ਗੋਂਡਾ ਦੁਆਬਾ ਅਤੇ ਮਾਲਵਾ ਦੇ ਵਿੱਚ, ਬਾਲੂ ਹਸਨਾ ਕਸ਼ਮੀਰ, ਹਜ਼ਾਰਾ ਅਤੇ ਪੋਠੋਹਾਰ, ਭਾਈ ਵਿਧੀ ਚੰਦ ਬੰਗਾਲ, ਭਾਈ ਗੁਰਦਾਸ ਕਾਬੁਲ ਅਤੇ ਬਨਾਰਸ ਗਏ। ਫਿਰ ਗੁਰੂ ਹਰ ਰਾਏ ਜੀ ਦੀ ਗੁਰੂ ਗੱਦੀ ਤੇ ਬੈਠਣ ਦੀ ਨਿਯੁਕਤੀ।
ਗੁਰੂ ਹਰਗੋਬਿੰਦ ਜੀ ਨੇ ਆਪਣੇ ਪੋਤੇ ਹਰ ਰਾਏ ਜੀ ਨੂੰ, ਮਤਲਬ ਬਾਬਾ ਗੁਰਦਿੱਤਾ ਜੀ ਦੇ ਜਿਹੜੇ ਪੁੱਤਰ ਸੀਗੇ, ਉਹਨਾਂ ਨੂੰ ਆਪਣਾ ਉੱਤਰਾਧਿਕਾਰੀ ਨਿਯੁਕਤ ਕੀਤਾ। ਫਿਰ ਗੁਰੂ ਹਰ ਰਾਏ ਜੀ 1645 ਤੋਂ ਲੈ ਕੇ 1661 ਈਸਵੀ, ਉਹਨਾਂ ਦੇ ਯੋਗਦਾਨ ਕੀ ਸੀ? ਪਹਿਲਾ, ਸਿੱਖ ਧਰਮ ਦਾ ਪ੍ਰਚਾਰ ਕਰਨਾ। ਗੁਰੂ ਜੀ ਨੇ ਆਪਣਾ ਵਧੇਰੇ ਸਮਾਂ ਕੀਰਤਪੁਰ ਸਾਹਿਬ ਵਿੱਚ ਬਿਤਾਇਆ। ਉਹਨਾਂ ਦੀ ਪ੍ਰੇਰਣਾ ਨਾਲ ਬਹੁਤ ਸਾਰੇ ਲੋਕ ਸਿੱਖ ਧਰਮ ਵਿੱਚ ਸ਼ਾਮਲ ਹੋਏ। ਭਾਈ ਸੰਗਤੀਆ, ਭਾਈ ਪੇਰੂ, ਲਾਹੌਰ, ਕਸੂਰ, ਚੁਨੀਆ ਨਾਂ ਦੇ ਇਲਾਕਿਆਂ ਵਿੱਚ ਸਿੱਖ ਧਰਮ ਦੇ ਨਾਮ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ ਪ੍ਰਚਾਰ ਕੀਤਾ। ਠੀਕ ਹੈ, ਉਹਨਾਂ ਨੇ ਸਿੱਖ ਧਰਮ ਦਾ ਇਹਨਾਂ ਦੇ ਨਾਲ ਹੀ ਪ੍ਰਚਾਰ ਕੀਤਾ ਸੀ। ਠੀਕ ਹੈ, ਉਸ ਤੋਂ ਬਾਅਦ ਆ ਜਾਂਦੇ ਭਾਈ ਪੁਨਦਰ, ਭਾਈ ਭਗਤ, ਮਾਲਵਾ ਵਿੱਚ ਸੰਗਤ ਦੀ ਸਥਾਪਨਾ ਕੀਤੀ। ਫਿਰ ਫੂਲ, ਹੁਣ ਇਹ ਇੱਥੇ ਇੱਕ ਬਹੁਤ ਇੰਪੋਰਟੈਂਟ ਨਾਮ ਹੈਗਾ, ਫੁੱਲ ਕਰਕੇ ਇੱਕ ਬੰਦਾ ਸੀਗਾ, ਉਹਨੂੰ ਗੁਰੂ ਜੀ ਦੀ ਬਖਸ਼ਿਸ਼ ਮਿਲੀ ਸੀ, ਆਸ਼ੀਰਵਾਦ ਮਿਲਿਆ ਸੀ। ਉਹ ਕੀ ਸੀਗਾ, ਮੈਂ ਤੁਹਾਨੂੰ ਦੱਸਦੀ ਹਾਂ। ਦੇਖੋ, ਮਾਲਵਾ ਦੀ ਯਾਤਰਾ ਦੌਰਾਨ ਨਾਥਾਣਾ ਬਠਿੰਡਾ ਤੋਂ ਦੋ ਭਰਾ ਕਾਲਾ ਅਤੇ ਕਰਮਚੰਦ ਗੁਰੂ ਜੀ ਕੋਲ ਆਉਂਦੇ ਤੇ ਕਾਲਾ ਆਪਣੇ ਭਤੀਜੇ ਫੂਲ ਨੂੰ ਗੁਰੂ ਜੀ ਕੋਲ ਲੈ ਆਇਆ। ਫੂਲ ਗੁੰਗਾ ਸੀ, ਪਰ ਉਹਨਾਂ ਦੇ ਸਾਹਮਣੇ ਆਪਣਾ ਪੇਟ ਕੱਸਣ ਲੱਗਾ। ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ ਕਿ ਉਹ ਮਹਾਨ ਅਤੇ ਦੌਲਤਮੰਦ ਹੋਏਗਾ। ਗੁਰੂ ਜੀ ਦੀ ਭਵਿੱਖਬਾਣੀ ਸੱਚ ਹੋਈ ਅਤੇ ਫੂਲ ਦੀ ਸੰਤਾਨ ਬਾਅਦ ਵਿੱਚ ਪਟਿਆਲਾ, ਨਾਭਾ ਅਤੇ ਜਿੰਦ ਦੀ ਰਿਆਸਤ ਤੇ ਰਾਜ ਕਰਦੀ ਰਹੀ। ਫਿਰ ਦਾਰਾ ਸੇਖੋਂ ਦੀ ਮਦਦ। ਦੇਖੋ, 1658 ਈਸਵੀ ਵਿੱਚ ਸ਼ਾਹਜਹਾਂ ਦੇ ਪੁੱਤਰ ਦਾਰਾ ਸੇਖੋਂ ਅਤੇ ਔਰੰਗਜ਼ੇਬ ਵਿੱਚ ਗੱਦੀ ਦੀ ਲੜਾਈ ਹੋਣ ਲੱਗੀ। ਦਾਰਾ ਸੇਖੋਂ ਹਾਰ ਗਿਆ ਤੇ ਪੰਜਾਬ ਵੱਲ ਭੱਜਿਆ। ਉਹ ਪਹਿਲਾਂ ਵੀ ਗੁਰੂ ਹਰਰਾਏ ਜੀ ਨੂੰ ਮਿਲ ਚੁੱਕਾ ਸੀ ਤੇ ਗੁਰੂ ਜੀ ਨੇ ਉਸ ਦੀ ਮਦਦ ਕੀਤੀ। ਫਿਰ ਗੁਰੂ ਹਰਰਾਏ ਜੀ ਨੂੰ ਦਿੱਲੀ ਬੁਲਾਇਆ ਗਿਆ। ਦੇਖੋ, ਔਰੰਗਜ਼ੇਬ ਨੇ ਗੁਰੂ ਹਰਰਾਏ ਜੀ ਨੂੰ ਦਿੱਲੀ ਆਉਣ ਲਈ ਕਿਹਾ, ਪਰ ਗੁਰੂ ਜੀ ਨੇ ਆਪਣੇ 14 ਸਾਲਾਂ ਪੁੱਤਰ ਰਾਮ ਰਾਏ ਨੂੰ ਭੇਜ ਦਿੱਤਾ। ਉੱਥੇ ਔਰੰਗਜ਼ੇਬ ਨੇ ਮਿੱਟੀ ਮੁਸਲਮਾਨ ਕੀ ਸ਼ਬਦ ਬਾਰੇ ਪੁੱਛਿਆ। ਦੇਖੋ, ਮਿੱਟੀ ਮੁਸਲਮਾਨ ਦੀ, ਠੀਕ ਹੈ, ਵੀ ਇੱਥੇ ਮੁਸਲਮਾਨ ਦਾ ਕਿਉਂ ਯੂਜ਼ ਕੀਤਾ ਗਿਆ, ਇਹ ਆਸਾ ਦੀ ਵਾਰ ਵਿੱਚੋਂ ਹੈਗਾ। ਤਾਂ ਕੀ ਕੀਤਾ, ਜਿਹੜੇ ਰਾਮ ਰਾਏ ਸੀਗੇ, ਠੀਕ ਹੈ, ਉਹਨਾਂ ਨੇ ਮੁਸਲਮਾਨ ਦੀ ਥਾਂ ਤੇ ਬੇਈਮਾਨ ਸ਼ਬਦ ਦੱਸਿਆ ਵੀ ਇਹ ਬੇਈਮਾਨ ਆਉਣਾ ਚਾਹੀਦਾ ਸੀ ਇੱਥੇ, ਮੁਸਲਮਾਨ ਨਹੀਂ ਆਉਣਾ ਚਾਹੀਦਾ ਸੀ, ਵੀ ਗਲਤੀ ਮਤਲਬ ਕੁਝ ਉੱਤੇ ਥੱਲੇ ਹੋ ਰਿਹਾ ਮੈਨੂੰ ਲੱਗਦਾ। ਤਾਂ ਇਹ ਸੁਣ ਕੇ ਇਸ ਨਾਲ ਔਰੰਗਜ਼ੇਬ ਤਾਂ ਖੁਸ਼ ਹੋ ਗਿਆ, ਪਰ ਗੁਰੂ ਹਰਰਾਏ ਜੀ ਖੁਸ਼ ਨਹੀਂ ਹੋਏ ਅਤੇ ਰਾਮ ਰਾਏ ਨੂੰ ਮੁੜ ਆਪਣਾ ਦਰਸ਼ਨ ਦੇਣ ਤੋਂ ਵੀ ਉਹਨਾਂ ਨੇ ਮਨਾ ਕਰਤਾ ਵੀ ਗਲਤ ਕਿਹਾ। ਉਸ ਤੋਂ ਬਾਅਦ ਗੁਰੂ ਹਰਕ੍ਰਿਸ਼ਨ ਜੀ ਦੀ ਨਿਯੁਕਤੀ ਕੀਤੀ ਗਈ। ਰਾਮ ਰਾਏ ਦੀ ਗਲਤੀ ਕਾਰਨ ਗੁਰੂ ਹਰਰਾਏ ਜੀ ਨੇ ਆਪਣੇ 5 ਸਾਲਾ ਪੁੱਤਰ ਹਰਕ੍ਰਿਸ਼ਨ ਜੀ ਨੂੰ ਆਪਣਾ ਉੱਤਰਾਅਧਿਕਾਰੀ ਨਿਯੁਕਤ ਕਰ ਦਿੱਤਾ।
ਹੁਣ ਆਪਾਂ ਗੱਲ ਕਰਦੇ ਹਾਂ ਅਗਲੇ ਗੁਰੂ ਬਾਰੇ, ਜੋ ਕਿ ਹੈਗੇ ਨੇ ਗੁਰੂ ਹਰਕ੍ਰਿਸ਼ਨ ਜੀ, 1661 ਤੋਂ 1664 ਤੱਕ। ਦੇਖੋ, ਪਹਿਲੀ ਗੱਲ ਤਾਂ ਇਹ 5 ਸਾਲਾਂ 3 ਮਹੀਨੇ ਦੀ ਸੀਗੇ ਜਦ ਇਹਨਾਂ ਨੂੰ ਗੁਰੂ ਗੱਦੀ ਦਿੱਤੀ ਗਈ, ਠੀਕ ਹੈ। ਇਸੇ ਕਰਕੇ ਇਹਨਾਂ ਨੂੰ ਬਾਲ ਗੁਰੂ ਵੀ ਕਿਹਾ ਜਾਂਦਾ ਸੀ, ਕਿਉਂਕਿ ਬਚਪਨ ਦੇ ਵਿੱਚ ਹੀ ਇਹਨਾਂ ਨੂੰ ਗੁਰੂ ਗੱਦੀ ਦੇ ਦਿੱਤੀ ਗਈ ਸੀ ਤੇ ਜ਼ਿਆਦਾ ਦੇਰ ਤੱਕ ਇਹ ਗੁਰੂ ਗੱਦੀ ਤਾਂ ਨਹੀਂ ਬੈਠੇ, ਕਿਉਂਕਿ ਇਹਨਾਂ ਨੂੰ ਸਮਾਲ ਪੌਕਸ ਹੋ ਗਿਆ ਸੀ ਦਿੱਲੀ ਵਿੱਚ ਜਦ ਇਹ ਸੀਗੇ, ਤੇ ਕਿਉਂਕਿ ਇਹ ਆਪ ਮਰੀਜ਼ਾਂ ਦੀ ਸੇਵਾ ਵੀ, ਲੋਕਾਂ ਦੀ ਸੇਵਾ ਕਰ ਰਹੇ ਸੀ। ਹੁਣ ਇਹਦੇ ਬਾਰੇ ਮੈਂ ਥੋੜ੍ਹਾ ਜਿਹਾ ਵੇਰਵਾ ਤੁਹਾਨੂੰ ਦੇ ਦਿੰਦੀ ਹਾਂ ਵੀ ਕਿਵੇਂ ਹੋਇਆ, ਕੀ ਕੀ ਕੀਤਾ। ਸਭ ਤੋਂ ਪਹਿਲੀ ਗੱਲ ਇਹ ਹੈਗੀ ਹੈ ਵੀ ਰਾਮ ਰਾਏ ਦੀ ਵਿਰੋਧਤਾ। ਦੇਖੋ, ਜਦੋਂ ਗੁਰੂ ਹਰਕ੍ਰਿਸ਼ਨ ਜੀ ਗੱਦੀ ਤੇ ਬਿਰਾਜਮਾਨ ਹੋਏ ਤਾਂ ਉਹਨਾਂ ਦੇ ਵੱਡੇ ਭਰਾ ਰਾਮ ਰਾਏ ਨੇ ਇਸ ਨੂੰ ਸਵੀਕਾਰ ਨਹੀਂ ਕੀਤਾ, ਸਗੋਂ ਉਸਨੇ ਆਪਣੇ ਹੱਕ 'ਚ ਮਸੰਦਾ ਯਾਨੀ ਧਾਰਮਿਕ ਪ੍ਰਚਾਰਕ ਦੀ ਮਦਦ ਦੇ ਨਾਲ ਆਪਣੇ ਆਪ ਨੂੰ ਗੁਰੂ ਦੱਸਣਾ ਸ਼ੁਰੂ ਕਰ ਦਿੱਤਾ, ਠੀਕ ਹੈ। ਪਰ ਸਿੱਖਾਂ ਨੇ ਕੇਵਲ ਗੁਰੂ ਹਰਕ੍ਰਿਸ਼ਨ ਜੀ ਨੂੰ ਹੀ ਮਤਲਬ ਗੁਰੂ ਮੰਨਿਆ, ਠੀਕ ਹੈ। ਦੁਬਾਰਾ ਦੱਸ ਰਹੀ ਹਾਂ, ਸਿੱਖ ਜਿਹੜੇ ਸੀ ਉਹਨਾਂ ਨੇ ਗੁਰੂ ਹਰਕ੍ਰਿਸ਼ਨ ਜੀ ਨੂੰ ਹੀ ਗੁਰੂ ਮੰਨਿਆ, ਕਿਉਂਕਿ ਉਹ ਗੁਰੂ ਹਰ ਰਾਏ ਜੀ ਦੇ ਉਪਦੇਸ਼ ਅਨੁਸਾਰ ਸਿੱਖੀ ਦਾ ਪ੍ਰਚਾਰ ਕਰ ਰਹੇ ਸੀ, ਠੀਕ ਹੈ। ਇਹ ਵੇਖ ਕੇ ਰਾਮ ਰਾਏ ਮੁਗਲ ਬਾਦਸ਼ਾਹ ਔਰੰਗਜ਼ੇਬ ਕੋਲ ਸ਼ਿਕਾਇਤ ਲੈ ਕੇ ਵੀ ਗਿਆ। ਦੂਜਾ, ਔਰੰਗਜ਼ੇਬ ਵੱਲੋਂ ਬੁਲਾਵਾ ਆਇਆ। ਦੇਖੋ, ਹੁਣ ਔਰੰਗਜ਼ੇਬ ਜਿਹੜਾ ਸੀ ਚਲਾਕ ਬਾਦਸ਼ਾਹ ਸੀ, ਉਹ ਚਾਹੁੰਦਾ ਸੀ ਕਿ ਦੋਵੇਂ ਭਰਾ ਆਪਸ ਵਿੱਚ ਲੜਦੇ ਰਹਿਣ ਤੇ ਉਹ ਉਹਦਾ ਫਾਇਦਾ ਚੱਕ ਲਏ, ਤੇ ਇਸ ਲਈ ਉਸਨੇ ਗੁਰੂ ਹਰਕ੍ਰਿਸ਼ਨ ਜੀ ਨੂੰ ਦਿੱਲੀ ਆਉਣ ਲਈ ਕਿਹਾ, ਠੀਕ ਹੈ। 1664 ਵਿੱਚ ਗੁਰੂ ਜੀ ਆਪਣੀ ਮਾਤਾ ਅਤੇ ਸਿੱਖਾਂ ਦੀ ਸੰਗਤ ਨਾਲ ਕੀਰਤਪੁਰ ਸਾਹਿਬ ਤੋਂ ਦਿੱਲੀ ਤੱਕ ਯਾਤਰਾ ਤੇ ਨਿਕਲੇ ਤੇ ਰਾਹ ਵਿੱਚ ਉਹਨਾਂ ਨੇ ਸਿੱਖੀ ਦਾ ਪ੍ਰਚਾਰ ਕੀਤਾ ਤੇ ਹਜ਼ਾਰਾਂ ਲੋਕ ਉਹਨਾਂ ਦੀ ਸੰਗਤ ਦੇ ਵਿੱਚ ਸ਼ਾਮਲ ਵੀ ਹੋਏ। ਫਿਰ ਦਿੱਲੀ ਵਿੱਚ ਗੁਰੂ ਹਰਕ੍ਰਿਸ਼ਨ ਜੀ, ਦੇਖੋ, ਗੁਰੂ ਜੀ ਰਾਜਾ ਜੈ ਸਿੰਘ ਦੇ ਮਹਿਲ ਦੇ ਵਿੱਚ ਰੁਕੇ। ਰਾਜਾ ਨੇ ਗੁਰੂ ਜੀ ਦੀ ਸਮਝ ਅਤੇ ਗਿਆਨ ਦੀ ਪਰਖ ਕਰਨ ਲਈ ਉਹਨਾਂ ਨੂੰ ਇੱਕ ਚੁਣੌਤੀ ਦਿੱਤੀ ਗਈ। ਮਹਿਲ ਦੀ ਰਾਣੀ ਨੂੰ ਦਾਸੀਆਂ ਵਿੱਚ ਬਿਠਾ ਦਿੱਤਾ ਗਿਆ ਅਤੇ ਗੁਰੂ ਜੀ ਨੂੰ ਉਸ ਨੂੰ ਪਛਾਣਨ ਦੀ ਬੇਨਤੀ ਕੀਤੀ ਗਈ ਤੇ ਗੁਰੂ ਜੀ ਨੇ ਇੱਕ ਵਾਰੀ 'ਚ ਹੀ ਠੀਕ ਰਾਣੀ ਦੀ ਪਛਾਣ ਕਰ ਲਈ, ਜਿਸ ਕਰਕੇ ਰਾਜਾ ਉਹਨਾਂ ਦੇ ਗਿਆਨ ਤੋਂ ਪ੍ਰਭਾਵਿਤ ਹੋ ਗਿਆ। ਤੇ ਅੱਜ ਗੁਰਦੁਆਰਾ ਬੰਗਲਾ ਸਾਹਿਬ ਦਿੱਲੀ ਉਸ ਥਾਂ ਤੇ ਸਥਾਪਿਤ ਹੈ ਜਿੱਥੇ ਗੁਰੂ ਜੀ ਰਹੇ ਸੀ, ਠੀਕ ਹੈ। ਫਿਰ ਦਿੱਲੀ 'ਚ ਬਿਮਾਰ ਲੋਕਾਂ ਦੀ ਮਦਦ। ਉਸ ਦਿਨਾਂ ਵਿੱਚ ਦਿੱਲੀ 'ਚ ਛੋਟੀ ਮਾਤਾ ਜਾਂ ਫਿਰ ਆਪਾਂ ਕਹਿ ਸਕਦੇ ਸਮਾਲ ਪੌਕਸ ਤੇ ਡਾਇਰੀਆ ਦੀ ਬਿਮਾਰੀ ਫੈਲੀ ਹੋਈ ਸੀ। ਗੁਰੂ ਜੀ ਨੇ ਗਰੀਬਾਂ ਅਤੇ ਬਿਮਾਰ ਲੋਕਾਂ ਦੀ ਬਹੁਤ ਮਦਦ ਕੀਤੀ। ਉਹਨਾਂ ਨੇ ਜਲ ਸੇਵਾ ਕੀਤੀ, ਦਵਾਈਆਂ ਵੰਡੀਆਂ ਅਤੇ ਬਿਮਾਰਾਂ ਦੀ ਦੇਖਭਾਲ ਵੀ ਕੀਤੀ। ਹੁਣ ਗੁਰੂ ਹਰਕ੍ਰਿਸ਼ਨ ਜੀ ਦੀ ਜੋਤੀ ਜੋਤ ਸਮਾਧੀ ਜਾਂ ਫਿਰ ਮੌਤ। ਦਿੱਲੀ 'ਚ ਰਹਿੰਦਿਆਂ ਗੁਰੂ ਜੀ ਆਪਣੇ ਆਪ ਵੀ ਸਮਾਲ ਪੌਕਸ ਦੀ ਬਿਮਾਰੀ ਨਾਲ ਸੰਕਰਮਿਤ ਹੋ ਗਏ ਸੀ। ਬਿਮਾਰੀ ਦੀ ਹਾਲਤ ਗੰਭੀਰ ਹੋ ਗਈ ਅਤੇ 1664 ਵਿੱਚ ਉਹਨਾਂ ਨੇ ਜੋਤੀ ਜੋਤ ਸਮਾ ਲਈ।
ਆਪਣੀ ਮੌਤ ਤੋਂ ਪਹਿਲਾਂ ਉਹਨਾਂ ਨੇ 5 ਪੈਸੇ ਅਤੇ ਨਾਰੀਅਲ ਮੰਗਾਇਆ, ਉਹਨਾਂ ਤੇ 3 ਵਾਰ ਘੁਮਾਇਆ ਤੇ ਬਾਬਾ ਬਕਾਲਾ ਸ਼ਬਦ ਉਚਾਰਿਆ। ਇਹ ਸ਼ਬਦ ਗੁਰੂ ਤੇਗ ਬਹਾਦਰ ਜੀ ਯਾਨੀ ਉਹਨਾਂ ਨੂੰ ਅਗਲਾ ਨਿਯੁਕਤ ਗੁਰੂ ਕਰਨ ਦੇ ਲਈ, ਮਤਲਬ ਉਹਨਾਂ ਨੂੰ ਗੁਰੂ ਨਿਯੁਕਤ ਕਰਨ ਦੇ ਲਈ ਇੱਕ ਸੰਕੇਤ ਦਿੱਤਾ ਗਿਆ ਸੀ। ਠੀਕ ਹੈ ਜੀ। ਉਸ ਤੋਂ ਬਾਅਦ ਆ ਜਾਂਦੇ ਹੈ ਗੁਰੂ ਤੇਗ ਬਹਾਦਰ ਜੀ 1664 ਤੋਂ 1675। ਦੇਖੋ, ਗੁਰੂ ਗੱਦੀ ਤੇ ਵਿਰਾਜਮਾਨ ਹੋਣਾ, ਸਭ ਤੋਂ ਪਹਿਲਾਂ ਇਹ ਗੱਲ ਦਿੱਤੀ ਗਈ ਹੈ। ਦੇਖੋ, ਹੋਇਆ ਕੀ ਕਿ ਜਦੋਂ ਗੁਰੂ ਹਰਕ੍ਰਿਸ਼ਨ ਜੀ ਨੇ ਬਾਬਾ ਬਕਾਲਾ ਆਖਿਆ ਤਾਂ ਸਿੱਖ ਉਹਨਾਂ ਦੇ ਅਗਲੇ ਗੁਰੂ ਦੀ ਖੋਜ ਵਿੱਚ ਬਕਾਲਾ ਅੰਮ੍ਰਿਤਸਰ ਦੇ ਨੇੜੇ ਪਹੁੰਚ ਗਏ। ਉੱਥੇ ਦਰਗਾਹ ਮੱਲ ਅਤੇ ਹੋਰ ਸਿੱਖ 5 ਪੈਸੇ ਤੇ ਨਾਰੀਅਲ ਲੈ ਕੇ ਗਏ ਅਤੇ ਗੁਰੂ ਤੇਗ ਬਹਾਦਰ ਜੀ ਨੂੰ ਅਗਲਾ ਜਿਹੜਾ ਗੁਰੂ ਹੈ ਸਵੀਕਾਰ ਕੀਤਾ। ਠੀਕ ਹੈ। ਫਿਰ ਉਸ ਤੋਂ ਬਾਅਦ ਆਪਾਂ ਇਹ ਕਹਿ ਸਕਦੇ ਹਾਂ ਕਿ 11 ਅਗਸਤ, ਠੀਕ ਹੈ, 1664 ਨੂੰ ਭਾਈ ਗੁਰਦਿੱਤਾ ਜੀ ਨੇ ਉਹਨਾਂ ਦੇ ਮੱਥੇ ਤੇ ਗੁਰਤਾ ਦੀ ਤਿਲਕ ਵੀ ਲਾਈ। ਫਿਰ ਗੁਰੂ ਜੀ ਦੀ ਯਾਤਰਾਵਾਂ ਯਾਨੀ ਸਿੱਖੀ ਦਾ ਪ੍ਰਚਾਰ। ਗੁਰੂ ਤੇਗ ਬਹਾਦਰ ਜੀ ਨੇ ਉੱਤਰ ਭਾਰਤ, ਪੰਜਾਬ, ਬੰਗਾਲ ਅਤੇ ਅਸਾਮ ਤੱਕ ਯਾਤਰਾਵਾਂ ਕੀਤੀਆਂ। ਉਹਨਾਂ ਦਾ ਉਦੇਸ਼ ਸਿੱਖੀ ਦਾ ਪ੍ਰਚਾਰ ਅਤੇ ਲੋਕਾਂ ਦੀ ਭਲਾਈ ਕਰਨਾ ਸੀ। ਪਹਿਲਾਂ ਅੰਮ੍ਰਿਤਸਰ ਹਰਮੰਦਰ ਸਾਹਿਬ ਦੇ ਸੰਬੰਧੀ ਮੀਣਾ ਗੋਤ ਵਾਲੇ ਲੋਕ ਉਹਨਾਂ ਦੀ ਵਿਰੋਧਤਾ ਕਰ ਰਹੇ ਸਨ, ਇਸ ਕਰਕੇ ਗੁਰੂ ਜੀ ਉੱਥੇ ਦਰਸ਼ਨ ਵੀ ਨਹੀਂ ਕਰ ਪਾਏ। ਫਿਰ ਵਾਲਾ ਅੰਮ੍ਰਿਤਸਰ ਦੇ ਨੇੜੇ ਇੱਕ ਇਸਤਰੀ ਹਰੀਆ ਨੇ ਉਹਨਾਂ ਦਾ ਸਤਿਕਾਰ ਕੀਤਾ ਤੇ ਲੰਗਰ ਦੀ ਸੇਵਾ ਵੀ ਕੀਤੀ। ਗੁਰੂ ਕਾ ਫਿਰ ਉਸ ਤੋਂ ਬਾਅਦ ਆ ਜਾਂਦਾ ਹੈ ਅਗਲਾ, ਇੱਥੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਇਹ ਆ ਜਾਂਦਾ ਹੈ ਜੀ ਗੁਰੂ ਕਾ ਬਾਗ। ਠੀਕ ਹੈ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਇਹਦਾ ਦੂਜਾ ਨਾਮ ਜਿਹੜਾ ਹੈਗਾ ਕੂਕੇ ਵਾਲੀ। ਠੀਕ ਹੈ, ਗੁਰੂ ਤੇਗ ਬਹਾਦਰ ਜੀ ਪਿੰਡ ਵਾਲਾ ਤੋਂ ਕੂਕੇ ਵਾਲੀ ਪਹੁੰਚੇ, ਜੋ ਉੱਤਰੀ ਪੱਛਮ ਵੱਲ ਸਥਿਤ ਸੀ। ਇੱਥੇ ਗੁਰੂ ਜੀ ਭਾਈ ਕੂਕੇ ਦੇ ਪੁੱਤ ਲਾਲ ਚੰਦ ਦੇ ਘਰ ਰਹੇ। ਗੁਰੂ ਜੀ ਨੇ ਇਸ ਪਿੰਡ ਦੀ ਹਰਿਆਲੀ ਨੂੰ ਦੇਖ ਕੇ ਇਹਦਾ ਨਾਮ ਗੁਰੂ ਕਾ ਬਾਗ ਰੱਖਿਆ ਤੇ ਉਹਨਾਂ ਨੇ ਲੋਕਾਂ ਦੀ ਪੀਣ ਵਾਲੇ ਪਾਣੀ ਦੀ ਲੋੜ ਨੂੰ ਸਮਝਦੇ ਹੋਏ ਇੱਥੇ ਇੱਕ ਕੂਆ ਵੀ ਖੁਦਵਾਇਆ। ਫਿਰ ਮਾਝੇ ਦੇ ਹੋਰ ਇਲਾਕਿਆਂ ਦੀ ਯਾਤਰਾ। ਕੂਕੇਵਾਲੀ ਤੋਂ ਗੁਰੂ ਜੀ ਜਿਹੜੇ ਹੈਗੇ ਨੇ ਉਹ ਖਡੂਰ ਸਾਹਿਬ ਹੋ ਗਿਆ, ਗੋਇੰਦਵਾਲ ਸਾਹਿਬ ਹੋ ਗਿਆ ਤੇ ਤਰਨ ਤਾਰਨ ਗਏ। ਇੱਥੇ ਉਹਨਾਂ ਨੂੰ ਮਿਲਣ ਲਈ ਬਹੁਤ ਸਾਰੇ ਸਿੱਖ ਆਏ ਸੀ। ਫਿਰ ਗੁਰੂ ਜੀ ਖੇਮਕਰਨ ਪਹੁੰਚੇ, ਜਿੱਥੇ ਚੌਧਰੀ ਰਘੁਪਤ ਰਾਏ ਨੇ ਗੁਰੂ ਜੀ ਨੂੰ ਇੱਕ ਘੋੜੀ ਵੀ ਭੇਟ ਕੀਤੀ। ਆ ਦੇਖੋ। ਫਿਰ ਬਕਾਲਾ, ਖੇਮਕਰਨ ਤੋਂ ਗੁਰੂ ਜੀ ਬਕਾਲਾ ਪਹੁੰਚੇ। ਇੱਥੇ ਬਹੁਤ ਸਾਰੇ ਲੋਕ ਗੁਰੂ ਜੀ ਤੋਂ ਈਰਖਾ ਕਰਦੇ ਸਨ, ਇਸ ਕਰਕੇ ਗੁਰੂ ਜੀ ਨੇ ਬਕਾਲਾ ਛੱਡ ਕੇ ਕੀਰਤਪੁਰ ਸਾਹਿਬ ਜਾਣ ਦਾ ਫੈਸਲਾ ਕੀਤਾ। ਪਰ ਉੱਥੇ ਵੀ ਧੀਰਮਲ ਨੇ ਉਹਨਾਂ ਨੂੰ ਸ਼ਾਂਤੀ ਨਾਲ ਰਹਿਣ ਨਹੀਂ ਦਿੱਤਾ। ਇਸ ਕਰਕੇ ਗੁਰੂ ਜੀ ਨੇ ਕੀਰਤਪੁਰ ਛੱਡਣ ਦਾ ਵੀ ਮਨ ਬਣਾ ਲਿਆ ਸੀ।
ਉਹਦੇ ਤੋਂ ਬਾਅਦ ਆ ਜਾਂਦਾ ਹੈਗਾ ਜੀ ਬਿਲਾਸਪੁਰ, ਠੀਕ ਹੈ। ਗੁਰੂ ਜਾਂ ਆਪਾਂ ਕਹਿ ਸਕਦੇ ਹਾਂ ਕੀਰਤਪੁਰ ਵਿੱਚ ਹੀ ਬਿਲਾਸਪੁਰ ਦੇ ਰਾਜਾ ਦੀਪ ਚੰਦ ਦੀ ਮੌਤ ਹੋ ਗਈ। ਮਤਲਬ ਗੁਰੂ ਜੀ ਅਜੇ ਕੀਰਤਪੁਰ ਸਾਹਿਬ ਹੀ ਸੀ ਜਦ ਉਹਨਾਂ ਨੂੰ ਸੂਚਨਾ ਮਿਲੀ ਵੀ ਬਿਲਾਸਪੁਰ ਦਾ ਜਿਹੜਾ ਰਾਜਾ ਦੀਪ ਚੰਦ ਉਹ ਪੂਰੇ ਹੋ ਗਏ ਸੀ, ਤੇ ਫਿਰ ਇਸ ਕਰਕੇ ਗੁਰੂ ਜੀ ਉਹਨਾਂ ਦੀ ਅੰਤਿਮ ਰਸਮਾਂ ਵਿੱਚ ਹਿੱਸਾ ਲੈਣ ਲਈ ਬਿਲਾਸਪੁਰ ਪਹੁੰਚੇ। ਉੱਥੇ ਰਾਣੀ ਜਲਾਲ ਦੇਵੀ ਨੇ ਗੁਰੂ ਜੀ ਦਾ ਆਦਰ ਨਾਲ ਸਵਾਗਤ ਕੀਤਾ। ਫਿਰ ਚੱਕ ਨਾਨਕੀ ਦੀ ਸਥਾਪਨਾ ਹੋਈ। ਗੁਰੂ ਤੇਗ ਬਹਾਦਰ ਜੀ ਨੇ ਬਿਲਾਸਪੁਰ ਵਿੱਚ ਰਾਣੀ ਜਲਾਲ ਦੇਵੀ ਨੂੰ ਦੱਸਿਆ ਕਿ ਉਹਨਾਂ ਨੇ ਕੀਰਤਪੁਰ ਛੱਡਣ ਦਾ ਮਨ ਬਣਾਇਆ ਤੇ ਇੱਕ ਨਵਾਂ ਸ਼ਹਿਰ ਬਣਾਉਣ ਦਾ ਉਹਨਾਂ ਦਾ ਵਿਚਾਰ ਹੈਗਾ। 19 ਜੂਨ 1665 ਨੂੰ ਗੁਰੂ ਜੀ ਨੇ 500 ਰੁਪਏ ਦੇ ਕੇ ਇੱਕ ਜ਼ਮੀਨ ਖਰੀਦੀ ਅਤੇ ਇੱਕ ਨਵੇਂ ਸ਼ਹਿਰ ਦੀ ਨੀਂਹ ਰੱਖੀ, ਜਿਸ ਨੂੰ ਚੱਕ ਨਾਨਕੀ ਨਾਮ ਦਿੱਤਾ ਗਿਆ। ਫਿਰ ਸੈਫਾਬਾਦ ਪਟਿਆਲਾ। ਅਗਸਤ 1665 ਵਿੱਚ ਗੁਰੂ ਜੀ ਰੋਪੜ, ਬਨੂੜ ਅਤੇ ਰਾਜਪੁਰਾ ਰਾਹੀਂ ਸੈਫਾਬਾਦ ਪਹੁੰਚੇ। ਇੱਥੇ ਨਵਾਬ ਸੈਫੁਦੀਨ, ਜੋ ਇੱਕ ਸਧਾਰਨ ਅਤੇ ਧਾਰਮਿਕ ਵਿਅਕਤੀ ਸੀ, ਗੁਰੂ ਜੀ ਨੂੰ ਉਹਨਾਂ ਨੇ ਗੁਰੂ ਜੀ ਦਾ ਸਵਾਗਤ ਕੀਤਾ। ਗੁਰੂ ਜੀ ਕੁਝ ਦਿਨ ਉੱਥੇ ਰਹੇ ਅਤੇ ਸਿੱਖ ਧਰਮ ਦਾ ਪ੍ਰਚਾਰ ਕੀਤਾ। ਇਸ ਥਾਂ ਤੇ ਹੁਣ ਗੁਰਦੁਆਰਾ ਬਹਾਦਰਗੜ੍ਹ ਪਟਿਆਲਾ ਸਥਾਪਿਤ ਹੈਗਾ। ਫਿਰ ਕੈਥਲ ਅਤੇ ਕੁਰੂਕਸ਼ੇਤਰ। ਸੈਫਾਬਾਦ ਤੋਂ ਗੁਰੂ ਜੀ ਕੈਥਲ ਪਹੁੰਚੇ, ਜਿੱਥੇ ਉਹ ਇੱਕ ਗਰੀਬ ਕਾਰਪੈਂਟਰ, ਜਿਹਨੂੰ ਆਪਾਂ ਬੜਈ ਕਹਿੰਦੇ, ਜੋ ਲੱਕੜ ਦਾ ਕੰਮ ਕਰਦਾ ਹੈ, ਉਸਦੀ ਪਤਨੀ ਨੇ ਗੁਰੂ ਜੀ ਦਾ ਆਦਰ ਕੀਤਾ। ਇੱਥੇ ਇੱਕ ਧਾਰਮਿਕ ਸਭਾ ਹੋਈ। ਫਿਰ ਗੁਰੂ ਜੀ ਕੁਰੂਕਸ਼ੇਤਰ ਪਹੁੰਚੇ, ਜੋ ਕਿ ਜੋਗੀਆਂ, ਸੰਤਾਂ ਅਤੇ ਬ੍ਰਾਹਮਣਾਂ ਦਾ ਸ਼ਹਿਰ ਸੀ। ਉੱਥੇ ਉਹਨਾਂ ਨੇ ਗੁਰੂ ਨਾਨਕ ਦੇਵ ਜੀ, ਗੁਰੂ ਅਮਰਦਾਸ ਜੀ ਅਤੇ ਗੁਰੂ ਹਰਗੋਬਿੰਦ ਜੀ ਨਾਲ ਸੰਬੰਧਿਤ ਗੁਰਦੁਆਰਿਆਂ ਵਿੱਚ ਹਾਜ਼ਰੀ ਭਰੀ। ਫਿਰ ਪਟਨਾ ਅਤੇ ਢਾਕਾ ਦੀ ਯਾਤਰਾ। ਗੁਰੂ ਤੇਗ ਬਹਾਦਰ ਜੀ ਮਈ 1666 ਤੱਕ ਪਟਨਾ ਪਹੁੰਚੇ। ਉੱਥੇ ਉਹਨਾਂ ਦੀ ਪਤਨੀ ਮਾਤਾ ਗੁਜਰੀ ਗਰਭਵਤੀ ਸੀ, ਇਸੇ ਕਰਕੇ ਉਹਨਾਂ ਨੇ ਮਾਤਾ ਗੁਜਰੀ ਨੂੰ ਪਟਨਾ ਵਿੱਚ ਛੱਡ ਦਿੱਤਾ ਤੇ ਆਪ ਢਾਕਾ, ਹੁਣ ਦੀ ਜਿਹੜਾ ਬੰਗਲਾਦੇਸ਼ ਦੀ ਰਾਜਧਾਨੀ ਹੈ, ਉੱਥੇ ਰਵਾਨਾ ਹੋ ਗਏ। ਢਾਕਾ ਵਿੱਚ ਉਹਨਾਂ ਨੇ ਸਿੱਖ ਧਰਮ ਦਾ ਪ੍ਰਚਾਰ ਕੀਤਾ। ਫਿਰ 22 ਦਸੰਬਰ 1666 ਨੂੰ ਪਟਨਾ ਵਿੱਚ ਗੁਰੂ ਤੇਗ ਬਹਾਦਰ, ਮਤਲਬ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਠੀਕ ਹੈ। ਤੇ ਉਸ ਸਮੇਂ ਜਦ ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਹੋਇਆ, ਉਸ ਸਮੇਂ ਆਪਾਂ ਇਹ ਕਹਿ ਸਕਦੇ ਹਾਂ ਵੀ ਗੁਰੂ ਤੇਗ ਬਹਾਦਰ ਜੀ ਇਹ ਖੁਸ਼ਖਬਰੀ ਢਾਕਾ ਵਿੱਚ ਸੁਣੀ ਸੀ। ਫਿਰ ਬੰਗਾਲ ਅਤੇ ਅਸਾਮ ਦੀ ਯਾਤਰਾ। ਗੁਰੂ ਜੀ ਨੇ ਬੰਗਾਲ ਦੇ ਕਈ ਸਥਾਨਾਂ ਦੀ ਯਾਤਰਾ ਕੀਤੀ, ਜਿਵੇਂ ਕਿ ਚਿਟਗਾਂਵ, ਅਗਰਤਲਾ, ਕੋਮਿਲਾ ਅਤੇ ਲਖਸਮ, ਠੀਕ ਹੈ। ਤੇ 1669 ਵਿੱਚ ਉਹਨਾਂ ਦੇ ਅਸਾਮ ਦੇ ਧੁਬਰੀ ਵਿਖੇ, ਇਹ ਬਹੁਤ ਇੰਪੋਰਟੈਂਟ ਹੈਗਾ, ਦੁਬਾਰਾ ਦੱਸ ਰਹੀ ਹੈਗੀ ਹਾਂ, ਫਿਰ ਸੁਣ ਲਓ।
1669 ਵਿੱਚ ਉਹਨਾਂ ਨੇ ਅਸਾਮ ਦੇ ਧੁਬਰੀ ਵਿਖੇ ਇੱਕ ਸ਼ਾਂਤੀ ਸਮਝੌਤਾ ਕਰਵਾਇਆ, ਜਿਸ ਨਾਲ ਮੁਗਲ ਅਤੇ ਅਸਾਮ ਦੇ ਅਹੋਮ ਰਾਜਿਆਂ ਵਿੱਚ ਜਿਹੜੀ ਲੜਾਈ ਸੀ ਉਹ ਖਤਮ ਹੋ ਗਈ ਸੀ। ਫਿਰ ਮਾਲਵਾ ਅਤੇ ਬਾਂਗਰ ਖੇਤਰ ਵਿੱਚ ਪ੍ਰਚਾਰ। 1672 ਤੋਂ 73 ਵਿੱਚ ਗੁਰੂ ਤੇਗ ਬਹਾਦਰ ਜੀ ਨੇ ਪੰਜਾਬ ਦੇ ਮਾਲਵਾ ਅਤੇ ਬੰਗੜ ਖੇਤਰ ਵਿੱਚ ਸਿੱਖ ਧਰਮ ਦਾ ਪ੍ਰਚਾਰ ਕੀਤਾ। ਉਹਨਾਂ ਨੇ ਪਟਿਆਲਾ, ਮੱਲੋਵਾਲ, ਧੀਮਵਾਨ, ਤਲਵੰਡੀ ਸਾਬੋ, ਬਠਿੰਡਾ ਅਤੇ ਹੋਰ ਗਾਂਵ ਦੀ ਯਾਤਰਾ ਕੀਤੀ। ਉਹਨਾਂ ਨੇ ਲੋਕਾਂ ਦੀ ਮੁਸ਼ਕਲਾਂ ਸੁਣੀਆਂ ਅਤੇ ਹੱਲ ਕਰਨ ਦਾ ਵੀ ਯਤਨ ਕੀਤਾ। ਫਿਰ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ। ਅਨੰਦਪੁਰ ਸਾਹਿਬ ਪਹੁੰਚਣ ਤੋਂ ਬਾਅਦ ਕਸ਼ਮੀਰੀ ਪੰਡਿਤਾਂ ਨੇ ਉਹਨਾਂ ਕੋਲ ਆ ਕੇ ਅਰਜ਼ੀ ਲਾਈ ਕਿ ਮੁਗਲ ਸ਼ਾਸਕ ਔਰੰਗਜ਼ੇਬ ਉਹਨਾਂ ਨੂੰ ਬਲਵੰਤੀ ਤੌਰ ਤੇ ਇਸਲਾਮ ਧਰਮ ਵਿੱਚ ਪਰਿਵਰਤਨ ਕਰਨ ਵਿੱਚ ਜਾਂ ਬਦਲਣ ਲਈ ਕਹਿ ਰਿਹਾ। ਗੁਰੂ ਜੀ ਨੇ ਉਹਨਾਂ ਦੀ ਗੱਲ ਸੁਣ ਕੇ ਆਪਣੇ ਆਪ ਦੀ ਸ਼ਹੀਦੀ ਦੇਣ ਦਾ ਫੈਸਲਾ ਕੀਤਾ, ਮੈਂ ਲੜਾਂਗਾ। ਉਹਨਾਂ ਨੂੰ ਦਿੱਲੀ ਵਿੱਚ ਗ੍ਰਿਫਤਾਰ ਕਰ ਲਿਆ ਗਿਆ ਅਤੇ ਇਸਲਾਮ ਧਾਰਨ ਕਰਨ ਲਈ ਕਿਹਾ ਗਿਆ, ਪਰ ਗੁਰੂ ਜੀ ਨੇ ਇਨਕਾਰ ਕਰ ਦਿੱਤਾ ਤੇ 11 ਨਵੰਬਰ 1675 ਨੂੰ ਦਿੱਲੀ ਦੇ ਚਾਂਦਨੀ ਚੌਂਕ ਵਿਖੇ ਗੁਰੂ ਤੇਗ ਬਹਾਦਰ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਠੀਕ ਹੈ, ਤੇ ਗੁਰੂ ਤੇਗ ਬਹਾਦਰ ਜੀ ਨੇ ਆਪਣੇ ਸੰਸਾਰਿਕ ਜੀਵਨ ਨੂੰ ਤਿਆਗ ਕੇ ਧਰਮ ਅਤੇ ਇਨਸਾਨੀਅਤ ਦੀ ਰਾਖੀ ਲਈ ਆਪਣੇ ਜੀਵਨ ਦੀ ਸ਼ਹਾਦਤ ਵੀ ਦੇ ਦਿੱਤੀ। ਠੀਕ ਹੈ, ਤੇ ਅੱਜ ਵੀ ਉਹਨਾਂ ਦੀ ਜਿਹੜੀ ਸ਼ਹੀਦੀ ਹੈਗੀ ਹੈ, ਉਹ ਅੱਜ ਵੀ ਧਰਮ ਦੀ ਰਾਖੀ ਅਤੇ ਨਿਆਂ ਲਈ ਅਪੂਰਨ ਕੁਰਬਾਨੀ ਜਿਹੜੀ ਹੈਗੀ ਹੈ ਉਹ ਮੰਨੀ ਜਾਂਦੀ ਹੈ। ਤੇ ਇਹ ਸੀਗਾ ਅੱਜ ਦਾ ਚੈਪਟਰ। ਮੈਂ ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਵੇਗਾ। ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਾਂ ਫਿਰ ਮਿਲਾਂਗੇ, ਫਿਰ ਮੈਂ ਹੋਰ ਵੀਡੀਓਜ਼ ਲੈ ਕੇ ਆਵਾਂਗੀ। Till then, take care, bye bye.